ਤਰਨ ਤਾਰਨ ਤੋਂ ਇੱਕ ਦਰਦਨਾਕ ਸੜਕ ਹਾਦਸੇ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਥਾਰ ਗੱਡੀ ਦੀ ਟੱਕਰ ਨਾਲ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਤੇਜ਼ ਰਫ਼ਤਾਰ ਥਾਰ ਗੱਡੀ ਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਮੋਟਰਸਾਈਕਲ ਸਵਾਰ ਸੜਕ ਤੇ ਡਿੱਗ ਪਿਆ। ਹਾਦਸੇ ਤੋਂ ਬਾਅਦ ਇਲਾਕੇ ਵਿੱਚ ਅਫਰਾ ਤਫਰੀ ਮਚ ਗਈ ਅਤੇ ਮੌਕੇ ਤੇ ਇਕੱਠੇ ਹੋਏ ਲੋਕਾਂ ਵੱਲੋਂ ਜ਼ਖਮੀ ਨੂੰ ਤੁਰੰਤ ਹਸਪਤਾਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਗਿਆ ਹੈ। ਪੁਲਿਸ ਵੱਲੋਂ ਥਾਰ ਗੱਡੀ ਦੇ ਡਰਾਈਵਰ ਦੀ ਤਲਾਸ਼ ਜਾਰੀ ਹੈ ਅਤੇ ਹਾਦਸੇ ਸੰਬੰਧੀ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਕਾਰਵਾਈ ਜੀ, ਉੱਨੀ ਨੰਬਰ ਐਫ ਆਈ ਆਰ ਜਿਹੜੀ ਆ ਅਸੀਂ ਕੱਲ੍ਹ ਦਰਜ ਕਰਤੀ ਆ। ਜਿਹੜੀਆਂ ਲਾਸ਼ਾਂ ਉਹ ਡੈੱਡ ਹਾਊਸ 'ਚ ਪਈਆਂ ਨੇ, ਉਹਨਾਂ ਦਾ ਪੋਸਟਮਾਰਟਮ ਕਰਾਉਣ ਵਾਸਤੇ ਜਾ ਰਹੇ ਆ ਜੀ।
ਤੇ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ ਹੈ?
ਇਹ ਚੂਫਲਿਆੜ ਆਪਣੇ ਭਿੱਖੀ ਰੋਡ ਤੇ ਪੰਪ ਦੇ ਲੱਗ।
ਹਾਂਜੀ, ਇਹ ਕਿ- ਕਿਹੜੀ ਗੱਡੀ ਦੇ ਹੋਏ ਵੱਜੇ ਆ?
ਗੱਡੀ ਥਾਰ ਆ, ਮੋਟਰਸਾਈਕਲ 'ਚ ਵੱਜੀ ਆ। ਇਹ ਥਾਰ ਗੱਡੀ ਆਪਾਂ ਜਿਹੜੀ ਉਹ ਲੈ ਆਂਦੀ ਆ ਤੇ ਬੰਦਾ ਇਹ ਮਾਨਸੇ ਦਾ, ਕੌਰੇ ਮਾਨ ਪਿੰਡ ਆ ਉਹਦਾ ਮਾਨਸੇ 'ਚ, ਉਹ ਉੱਥੋਂ ਮਿਸਪਲੇਸ ਹੋ ਕੇ ਚਲੇ ਗਿਆ।
ਇਹ ਮੋਟਰਸਾਈਕਲ ਤੇ ਆ ਰਹੇ ਸੀ?
ਇਹ ਮੋਟਰਸਾਈਕਲ ਤੇ ਜਾ ਰਹੇ ਸੀ ਦੋ, ਬਗੀਚਾ ਸਿੰਘ ਤੇ ਸੁਖਵਿੰਦਰ ਸਿੰਘ। ਇਹ ਨਾਰਲੀ ਪਿੰਡ ਜਾ ਰਹੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਐਫ ਆਈ ਆਰ ਦਰਜ ਕਰਤੀ ਹੈ, ਪੋਸਟਮਾਰਟਮ ਕਰਾ ਕੇ ਫਿਰ ਉਹਨਾਂ ਨੂੰ ਅਰੈਸਟ ਕਰਾਂਗੇ।
ਦੇ ਦੋ ਨੌਜਵਾਨ ਜਿਹੜੇ ਉਹ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਕੀ ਨਾਮ ਉਹਨਾਂ ਦਾ?
ਅਹ ਇੱਕ ਦਾ ਨਾਮ ਤੇ ਹੈਗਾ ਵਾ ਬਗੀਚਾ ਸਿੰਘ ਤੇ ਦੂਸਰੇ ਦੇ ਨਾਮ ਹੈਗਾ ਵਾ ਸੁਖਵਿੰਦਰ ਸਿੰਘ।
ਕੀ ਗੱਲ ਬਣੀ?
ਤੇ ਇਹ ਇੱਥੇ ਪਿੰਡ ਲਾਗੇ ਹੈਗਾ ਅਹ ਮੋੜ ਦੇ ਅੱਗੇ ਲਾਗੇ, ਉੱਥੋਂ ਮੋਟਰਸਾਈਕਲ ਉਹਨਾਂ ਦਾ ਲੈ ਕੇ ਗਏ ਸੀ ਤੇ ਉਹ ਪੈਂਚਰ ਹੋ ਗਿਆ ਤੇ ਉਹ ਵਾਪਸ ਕਰਨ ਆਏ ਸੀ।
ਇਹ ਕਿੱਧਰ ਨੂੰ ਜਾ ਰਹੇ ਸੀ ਇਹ?
ਇਹ ਬ- ਨਾਰਲੀ। ਨਾਰਲੀ ਨੂੰ ਜਾਣਾ ਸੀ ਉਹਨਾਂ ਨੇ। ਤੇ ਹੁਣ ਅਸੀਂ ਵੇਖੋ, ਜਿਨ੍ਹਾਂ ਦੇ ਬੰਦੇ ਮਰ ਗਏ ਆ, ਉਹ ਵੇਖੋ ਇੱਥੇ ਸੌ ਬੰਦਾ ਆਣ ਕੇ ਤੇ ਅਸੀਂ ਸਵੇਰ ਦੇ ਖੜੇ ਆ। ਜਿਨ੍ਹਾਂ ਬੰਦਿਆਂ ਨੇ ਮਾਰਿਆ ਉਹਨਾਂ ਨੂੰ ਕੋਈ ਫਿਕਰ ਨਹੀਂ ਵੀ ਅਸੀਂ ਐਕਸੀਡੈਂਟ ਕਰਕੇ ਮਾਰਤਾ। ਤੇ ਸਾਡੀ ਬੇਨਤੀ ਆ ਵੀ ਇਹਨਾਂ ਨੂੰ ਪਹਿਲਾਂ ਅਰੈਸਟ ਤੇ ਕਰਨਾ ਚਾਹੀਦਾ ਸੀ ਕਮ ਸੇ ਕਮ, ਕਿ ਉਹ ਇੱਥੋਂ ਉਹਨੂੰ ਪੁਲਿਸ ਨੂੰ ਜਾਣ ਦੀ ਕੀ ਲੋੜ ਕਿ ਮਾਰ- ਮਾਨਸਾ ਦਾ ਇਹਨਾਂ ਕੋਲ ਨੰਬਰ ਹੈ ਨਹੀਂਗਾ, ਉੱਥੇ ਵੀ ਫੋਨ ਕਰਕੇ ਉਹਨਾਂ ਨੂੰ ਅਰੈਸਟ ਕਰਾਇਆ ਕੀਤਾ ਜਾ ਸਕਦਾ ਸੀ।
ਹੈਲੋ ਹੈਲੋ।
ਬੰਦ ਕਰਤਾ, ਬੋਲੋ, ਅਰੈਸਟ ਕਰੋ।
ਉਹਨਾਂ ਨੇ ਹੁਣ ਫੋਨ ਬੰਦ ਹੀ ਕਰਤਾ ਹੋਇਆ।